ਆਦਮੀ ਪਾਰਟੀ ਜਿੰਦਾਬਾਦ! ਅਰਵਿੰਦ ਕੇਜਰੀਵਾਲ ਜਿੰਦਾਬਾਦ! ਜਿੰਦਾਬਾਦ! ਭਗਵੰਤ ਸਿੰਘ ਮਾਨ ਜਿੰਦਾਬਾਦ!
ਜਿੰਦਾਬਾਦ! ਪੰਜਾਬ ਸਰਕਾਰ ਜਿੰਦਾਬਾਦ! ਕੇਜਰੀਵਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਕੇਜਰੀਵਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭਗਵੰਤ ਮਾਨ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਆਮ ਆਦਮੀ ਪਾਰਟੀ। ਕੇਜਰੀਵਾਲ ਜਿੰਦਾਬਾਦ! ਕੇਜਰੀਵਾਲ ਜਿੰਦਾਬਾਦ! ਸੁਖਬੀਰ ਸਿੰਘ ਬਨਾਲੀ ਜਿੰਦਾਬਾਦ! ਸੁਖਬੀਰ ਸਿੰਘ ਬਨਾਲੀ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਕੇਜਰੀਵਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭਗਵੰਤ ਮਾਨ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਜੇਲ੍ਹ ਵਿੱਚੋਂ ਜ਼ਮਾਨਤ ਤੇ ਬਾਹਰ ਆਉਣ ਤੇ ਪੂਰੇ ਦੇਸ਼ ਭਰ ਵਿੱਚ ਪਾਰਟੀ ਦੇ ਵਰਕਰਾਂ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ ਹੈ। ਇਸ ਖੁਸ਼ੀ ਦੇ ਮੌਕੇ ਤੇ ਦੇਸ਼ ਭਰ ਵਿੱਚ ਲੱਡੂ ਵੰਡ ਕੇ ਆਪ ਵਰਕਰਾਂ ਵੱਲੋਂ ਖੁਸ਼ੀ ਮਨਾਈ ਜਾ ਰਹੀ ਹੈ। ਇਸੇ ਕੜੀ ਤਹਿਤ ਸਰਦੂਲਗੜ੍ਹ ਦੇ ਆਪ ਵਰਕਰਾਂ ਨੇ ਅੱਜ ਬੱਸ ਸਟੈਂਡ ਸਰਦੂਲਗੜ੍ਹ ਤੇ ਲੱਡੂ ਵੰਡ ਕੇ ਅਰਵਿੰਦ ਕੇਜਰੀਵਾਲ ਜੀ ਦੇ ਜੇਲ੍ਹ ਚੋਂ ਬਾਹਰ ਆਉਣ ਦੀ ਖੁਸ਼ੀ ਮਨਾਈ। ਆਓ ਦੇਖਦੇ ਹਾਂ ਇਸ ਮੌਕੇ ਤੇ ਇਕੱਠੇ ਹੋਏ ਆਪ ਵਰਕਰਾਂ ਨੇ ਕੀ ਕਿਹਾ।
ਸਾਡੇ ਕੱਲ ਆਮ ਪਾਰਟੀ ਦੇ ਸੁਪਰੀਮੋ ਸ੍ਰੀ ਅਰਵਿੰਦ ਕੇਜਰੀਵਾਲ ਨੂੰ ਬੇਲ ਮਿਲੀ ਹੈ। ਉਹ ਬੇਲ ਵੀ ਇਸ ਤਰ੍ਹਾਂ ਮਿਲੀ ਹੈ ਵੀ ਸੁਪਰੀਮ ਕੋਰਟ ਨੇ ਈਡੀ ਨੂੰ ਝਾੜਿਆ, ਕੇਂਦਰ ਸਰਕਾਰ ਨੂੰ ਝਾੜਿਆ ਵੀ ਜੇ ਜਿਹੜਾ ਤੁਸੀਂ ਇਹਨਾਂ ਤੇ ਸ਼ਰਾਬ ਘੁਟਾਲੇ ਦਾ FIR ਦਰਜ ਕੀਤੀ ਹੈ, ਉਹਦੇ ਤੁਸੀਂ 6 ਨੋਟਿਸ ਜਾਂ 4 ਨੋਟਿਸ ਕਰਤੇ ਇਹਨਾਂ ਨੂੰ ਈਡੀ ਵੱਲੋਂ, ਤੇ ਤੁਸੀਂ ਜੇ ਅਰੈਸਟ ਕਰੋ ਉਦੋਂ ਅਰੈਸਟ ਕਿਉਂ ਨਹੀਂ ਕੀਤਾ? ਜਦੋਂ ਚੋਣਾਂ ਦਾ ਬਿਗਲ ਵੱਜ ਗਿਆ, ਫਿਰ ਅਰੈਸਟ ਕਰਕੇ ਅੰਦਰ ਕਰਤਾ। ਇਹਦੇ ਵਿੱਚ ਸਾਨੂੰ ਸ਼ੱਕ ਹੈ ਵੀ ਤੁਸੀਂ ਇਹਨਾਂ ਨੂੰ ਪ੍ਰਚਾਰ ਕਰਨ ਤੋਂ ਰੋਕਿਆ ਹੈ। ਇਸ ਲਈ ਉਹ ਸਾਡੀ ਕੱਲ ਬਹੁਤ ਵੱਡੀ ਸਫਲਤਾ ਮਿਲੀ ਹੈ ਔਰ ਸਾਡੇ ਸੁਪਰੀਮੋ ਸ੍ਰੀ ਅਰਵਿੰਦ ਕੇਜਰੀਵਾਲ ਨੂੰ ਬੇਲ ਮਿਲੀ ਹੈ 1 ਤਰੀਕ ਤੱਕ। ਉਹ ਸੁਪਰੀਮ ਕੋਰਟ ਔਰ ਕੋਰਟ ਸਮਝਦੀ ਹੈ ਵੀ ਜੋ ਇਹ ਡੈਮੋਕ੍ਰੇਸੀ ਨਹੀਂ ਇੰਡੀਆ ਦੇ ਵਿੱਚ, ਡੈਮੋਕ੍ਰੇਸੀ ਨਾਂ ਦਾ ਕੋਈ ਚੀਜ਼ ਨਹੀਂ ਛੱਡੀ ਈਡੀ ਨੇ। ਜਦੋਂ ਸੰਜੇ ਸਿੰਘ ਨੂੰ ਪਹਿਲਾਂ 6 ਮਹੀਨੇ ਬਾਅਦ ਉਹਨੂੰ ਬੇਲ ਦਿੱਤੀ ਹੈ, ਉਹਦੇ 'ਚ 1 ਰੁਪਈਏ ਦਾ ਵੀ ਕੋਈ ਘਪਲਾ ਨਹੀਂ ਨਿਕਲਿਆ। ਔਰ ਸਾਫ਼ ਜੋ ਮੱਖਣ ਦੇ ਵਿੱਚੋਂ ਵਾਲ ਕੱਢਦੇ ਆ, ਉਹ ਸੰਜੇ ਸਿੰਘ ਆਇਆ ਔਰ ਇਹਨੂੰ ਪ੍ਰਚਾਰ ਕੀਤਾ। ਹੁਣ ਸਾਡਾ ਕੱਲ ਤੋਂ ਸ੍ਰੀ ਅਰਵਿੰਦ ਕੇਜਰੀਵਾਲ ਨੂੰ ਬੇਲ ਮਿਲੀ ਆ ਔਰ ਸਰ ਉਹਨੇ ਪ੍ਰੈਸ ਕੀਤੀ ਹੈ ਔਰ ਸਾਰੇ ਇੰਡੀਆ ਦੇ ਵਿੱਚ ਇਸ ਗੱਲ ਦੀ ਸ਼ਲਾਘਾ ਹੋਈ ਹੈ ਵੀ ਜੋ ਸੱਚ ਹੈ, ਸੱਚਾਈ ਦੀ ਜਿੱਤ ਹੋਈ ਹੈ, ਹਮੇਸ਼ਾ ਸੱਚਾਈ ਦੀ ਜਿੱਤ ਹੁੰਦੀ ਹੈ। ਇਸ ਲਈ ਅੱਜ ਸਰਦੂਲਗੜ੍ਹ ਦੇ ਅੰਦਰ ਅਸੀਂ ਸਾਰੇ ਆਮ ਪਾਰਟੀ ਔਰ ਸਾਰੇ ਹੋਰ ਸਾਰੇ ਮੇਰੇ ਵੀਰ ਭਰਾ ਅੱਡੇ ਤੇ ਸਾਰੇ ਅਸੀਂ ਉਹਨਾਂ ਦੀ ਖੁਸ਼ੀ ਦੇ ਵਿੱਚ ਇਹ ਲੱਡੂ ਵੰਡ ਰਹੇ ਹਾਂ ਜੀ।
ਜਿਹੜੇ ਕੇਜਰੀਵਾਲ ਜੀ ਕੱਲ ਰਿਹਾ ਹੋਇਆ ਹੈ, ਇਹਨਾਂ ਨੂੰ ਲੈ ਕੇ ਤੁਸੀਂ ਪੰਜਾਬ ਦੇ ਇਲੈਕਸ਼ਨਾਂ ਦੇ ਕਿਵੇਂ ਦੇਖਦੇ ਹੋ, ਕੀ ਪ੍ਰਭਾਵ ਰਹੂਗਾ ਜੀ?
ਸਾਨੂੰ ਇਹਨਾਂ ਨੇ ਇੰਨਾ ਹੌਸਲਾ ਸਾਨੂੰ ਪਹਿਲਾਂ ਵੀ ਬਹੁਤ ਸੀ, ਪਰ ਕੱਲ ਦਾ ਸਾਨੂੰ ਇੰਨਾ ਹੌਸਲਾ ਹੋ ਗਿਆ, ਜੇ ਭਗਵੰਤ ਮਾਨ 13-0, ਉਹ 13-13 ਸੀਟਾਂ ਆਮ ਪਾਰਟੀ ਲੈ ਕੇ ਜਾਊ।
ਇਹਨਾਂ ਦੀ ਰਿਹਾਈ ਦਾ ਪੂਰਾ ਹੀ ਅਸਰ ਪੈਣਾ ਜੀ, ਹਿੰਦੁਸਤਾਨ ਦੀਆਂ ਸਾਰੀਆਂ ਚੋਣਾਂ ਤੇ ਪੈਣਾ ਜੀ, ਜਿੰਨੇ ਵੀ ਸਟੇਟਾਂ ਦੇ ਵਿੱਚ ਹੋਣੀਆਂ ਨਾ। ਇਹਨਾਂ ਨੂੰ ਅੰਦਰ ਕਰਨ ਦਾ ਮਕਸਦ ਇਹੀ ਸੀ ਵੀ ਇਹਨਾਂ ਨੂੰ ਰੋਕਿਆ ਜਾਵੇ। ਇਹਨਾਂ ਦੀ ਚੜ੍ਹਤ ਬਹੁਤ ਸੀਗੀ ਸ਼੍ਰੀ ਅਰਵਿੰਦ ਕੇਜਰੀਵਾਲ ਦੀ, ਉਹਨੂੰ ਰੋਕਣ ਦੇ ਲਈ ਅੰਦਰ ਕੀਤਾ ਗਿਆ। ਜਦੋਂ ਇਹਨੂੰ ਛੱਡਿਆ ਗਿਆ, ਉਹਨਾਂ ਨੇ ਕੋਈ ਆਪ ਜ਼ਮਾਨਤ ਨਹੀਂ ਲੈਤੀ ਵੀ ਮੇਰੀ ਜ਼ਮਾਨਤ ਕਰ ਦਿਓ, ਮੈਂ ਬਾਹਰ ਆ ਜਾ। ਸੁਪਰੀਮ ਕੋਰਟ ਨੇ ਉਹਨਾਂ ਨੂੰ ਛੱਡਿਆ ਵੀ ਭਾਈ ਤੂੰ ਜਾ, ਇਹ ਨਹੀਂ ਹੈ ਵੀ ਉਹ ਬੰਦੇ ਨੇ ਜ਼ਮਾਨਤ ਲਾਈ ਹੋਵੇ।
ਬਹੁਤ ਥੋੜੇ ਸਮੇਂ ਲਈ ਇਹਨਾਂ ਨੂੰ ਬਾਹਰ ਭੇਜਿਆ ਗਿਆ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਰਣਨੀਤੀ ਰਹੂਗੀ ਇਹਨਾਂ ਦੀ?
ਇਹ ਹੀਰੋ ਦਾ ਜੀ ਬਹੁਤ ਥੋੜੇ ਸਮੇਂ ਦੇ ਵਿੱਚ ਹੀ ਹੀਰੋ ਹੁੰਦਾ ਹੈ। ਇਹਦਾ ਜਿੰਨੇ ਦਿਨ ਬਾਹਰ ਰਿਹਾ, ਉਨੇ ਦਿਨ ਹੀ ਭੜਥੂ ਪਾ ਦੂ ਉਹਨਾਂ ਦਾ।
ਜਿਹੜਾ ਕੇਜਰੀਵਾਲ ਜੀ ਨੂੰ ਇਹਨਾਂ ਨੇ ਗ੍ਰਿਫਤਾਰ ਕੀਤਾ ਸੀ ਇੱਕ ਝੂਠਾ ਨਾਮ ਦੇ ਕੇ, ਉਹ ਕੱਲ ਰਿਹਾ ਹੋਏ ਆ ਸੁਪਰੀਮੋ ਸਾਡੇ ਜਿਹੜੇ ਆਮ ਆਦਮੀ ਪਾਰਟੀ ਦੇ, ਉਹਦੇ ਵਿੱਚ ਸਾਰੇ ਇੰਡੀਆ ਦੇ ਵਿੱਚ ਹੀ ਖੁਸ਼ੀ ਮਨਾਈ ਜਾ ਰਹੀ ਹੈ। ਜਿਹੜਾ ਇੱਕ ਲੋਕਤੰਤਰ ਦੀ ਹੱਤਿਆ ਕਰਨ ਦੀ ਕੋਸ਼ਿਸ਼ ਸੀ ਸੈਂਟਰ ਗਵਰਨਮੈਂਟ ਦੀ, ਉਹਨੂੰ ਲੋਕਾਂ ਨੇ ਸਫਲ ਨਹੀਂ ਹੋਣ ਦਿੱਤਾ। ਸੁਪਰੀਮ ਕੋਰਟ ਨੇ ਕੱਲ ਜਿਵੇਂ ਉਹਨਾਂ ਨੂੰ ਰਿਹਾ ਕੀਤਾ ਹੈ, ਉਸ ਲਈ ਸਾਰੇ ਇੰਡੀਆ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਜੇ ਅੱਜ ਕੇਜਰੀਵਾਲ ਜੀ ਰਿਹਾ ਹੋਏ ਨੇ, ਇਹਦੇ ਮਤਲਬ ਇੱਕ ਜਿਹੜਾ ਹੈਗਾ ਲੋਕਤੰਤਰ ਬਚਣ ਦੇ ਕਿਨਾਰੇ ਆ, ਹੁਣ ਜਿਹੜਾ ਡੁੱਬਣ ਦੇ ਕਿਨਾਰੇ ਸੀਗਾ। ਕੇਜਰੀਵਾਲ ਜੀ ਪੂਰੀ ਮੁਹਿੰਮ ਚਲਾਉਣਗੇ ਪੂਰੇ ਇੰਡੀਆ ਦੇ ਵਿੱਚ ਤੇ ਵਰਕਰਾਂ ਦੇ ਵਿੱਚ ਖੁਸ਼ੀ ਪਾਈ ਜਾਂਦੀ। ਉਸੇ ਨੂੰ ਲੈ ਕੇ ਅੱਜ ਅਸੀਂ ਇੱਥੇ ਲੱਡੂ ਵੰਡੇ ਨੇ, ਥਾਂ ਥਾਂ ਤੇ ਲੱਡੂ ਵੰਡੇ ਜਾ ਰਹੇ ਨੇ ਤੇ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ।
ਪੂਰੇ ਇੰਡੀਆ ਦੇ ਵਿੱਚ ਤੁਹਾਡਾ ਇੰਡੀਆ ਗੱਠਜੋੜ ਹੈ ਤੇ ਤੁਸੀਂ ਕਿੰਨੀਆਂ ਸੀਟਾਂ ਦੀ ਉਮੀਦ ਰੱਖਦੇ ਹੋਗੇ ਇਸ ਵਾਰੀ?
ਗੱਠਜੋੜ ਤਾਂ ਸਾਰੇ ਹੈਗਾ, ਆਲ ਇੰਡੀਆ ਤੇ ਸਰਕਾਰ ਹੀ ਬਣੂਗੀ, ਗੱਠਜੋੜ ਦੀ ਸਰਕਾਰ ਬਣੂਗੀ। ਜਿਹੜੇ ਲੋਕ ਇਹਨਾਂ ਧੱਕੇਸ਼ਾਹੀ ਤੋਂ ਅੱਕ ਚੁੱਕੇ ਨੇ, ਡਿਕਟੇਟਰਸ਼ਿਪ ਤੋਂ, ਹੁਣ ਲੋਕ ਇਹ ਗੱਠਜੋੜ ਦੇ ਜਿਹੜਾ ਹੈਗਾ ਇਸ ਨੂੰ ਸਮਰਥਨ ਕਰਨਗੇ ਤੇ ਇੰਡੀਆ ਦੇ ਵਿੱਚ ਸਰਕਾਰ ਬਣੂਗੀ।
ਮੈਂ ਇੱਥੇ ਜੋ ਅਸੀਂ ਅੱਜ ਸ੍ਰੀ ਅਰਵਿੰਦ ਕੇਜਰੀਵਾਲ ਜੀ ਦੀ ਜ਼ਮਾਨਤ ਹੋਈ ਹੈ, ਲੱਡੂ ਵੰਡ ਰਹੇ ਹਾਂ। ਸਾਡੇ ਮੀਡੀਆ ਦੇ ਕੁਲਵਿੰਦਰ ਸਿੰਘ ਬਾਂਸਲ ਔਰ ਨਿੱਕੂ ਹੋਰੀ ਇੱਥੇ ਆਏ ਸੀ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂ ਮੀਡੀਆ ਤੋਂ ਬਿਨਾਂ ਸਾਡਾ ਜੋ ਸਾਥ ਪ੍ਰੈਸ ਤੋਂ ਬਿਨਾਂ ਬਾਹਰ ਨਹੀਂ ਜਾਂਦਾ। ਇਸ ਲਈ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਜੋ ਸਵਾਲ ਕੀਤਾ ਸੀ ਵੀ ਥੋੜੇ ਦਿਨਾਂ ਦੀ ਜੋ ਜ਼ਮਾਨਤ ਮਿਲੀ ਹੈ, ਉਹ ਤੋਂ ਬਾਅਦ ਕੀ ਹੋਊਗਾ? 1 ਤਰੀਕ ਤੱਕ ਚੋਣ ਪ੍ਰਚਾਰ ਹੈ, ਇਸ ਲਈ 1 ਤਰੀਕ ਤੱਕ ਪੂਰੇ ਇੰਡੀਆ 'ਚ ਭੜਥੂ ਪੈਣਾ ਹੈ। ਉਸ ਤੋਂ ਬਾਅਦ ਕਿਉਂਕਿ ਸਾਨੂੰ ਸਾਡੇ ਵਾਹਿਗੁਰੂ ਦਾ ਭਰੋਸਾ ਹੈ ਵੀ ਸ੍ਰੀ ਅਰਵਿੰਦ ਕੇਜਰੀਵਾਲ ਛੇਤੀ ਰਿਹਾ ਹੋਣ ਕੇ ਆਉਣਗੇ ਔਰ ਉਹਨਾਂ ਲੋਕਾਂ ਨੇ ਈਡੀ ਜਾਂ ਸੈਂਟਰ ਸਰਕਾਰ ਨੇ ਝੂਠੇ ਪਰਚੇ ਬਣਾ ਕੇ ਸਾਡੇ ਸਾਰਿਆਂ ਨੂੰ ਅੰਦਰ ਕੀਤਾ, ਉਹਨਾਂ ਨੂੰ ਮੂੰਹ ਦੀ ਖਾਣੀ ਪਊਗੀ। ਇਸ ਲਈ ਦੁਬਾਰੇ ਫਿਰ ਮੈਂ ਮੀਡੀਆ ਧੰਨਵਾਦ ਕਰਦਾ ਹੋਇਆ ਔਰ ਸਾਡੇ ਸਾਰੇ ਸਰਦੂਲਗੜ੍ਹ ਦੀ ਜੋ ਆਮ ਪਾਰਟੀ ਦੀ ਕਰੀਮ ਹੈ ਔਰ ਆਸ-ਪਾਸ ਬੈਠੇ ਸਾਰੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।